ਚਲੋ ਜੀ, ਇੰਨੇ ਬਣਦਾ ਖੋਆ, ਆਪਾਂ ਚੱਲਦੇ ਟਰੈਕਟਰ ਲੈ ਕੇ। ਤੇ ਕੱਲ੍ਹ ਨੂੰ ਆਪਣੇ ਖੇਤ ਭੰਡਾਰਾ ਬਾਬਾ ਜੀ ਤੇ, ਤੇ ਗੁਰਦੁਆਰੇ ਆਪਾਂ ਕੜਾਹੇ ਕੜੂਹੇ ਵਗੈਰਾ, ਥਾਲੀਆਂ ਵਗੈਰਾ ਲੈ ਕੇ ਆਉਣੀਆਂ ਨੇ। ਤੇ ਚੱਲਦੇ ਆ ਟਰੈਕਟਰ ਲੈ ਕੇ, ਹੁਣ ਆਪਾਂ ਟਰਾਲੀ ਪਾਉਣੀ ਆ, ਲਿਆਉਣੇ ਆ ਸਮਾਨ ਲੱਦ ਕੇ ਫਿਰ। ਚੱਲ ਵੀ ਝੋਟਿਆ, ਅੱਜ ਤੇਰੇ ਤੋਂ ਵੀ ਤਾਰੀਏ ਕੱਪੜਾ, ਕਿੰਨੇ ਦਿਨ ਹੋ ਗਏ ਖੜੇ ਨੂੰ ਤੈਨੂੰ ਵੀ।
ਪਕਾਊਗੀ।
ਪਰੀ ਤੇ ਦਾਦੀ ਦੀ ਪੈ ਗਈ ਲੜਾਈ, ਪਰੀ ਕਹਿੰਦੀ ਮੈਂ ਖੋਆ ਕੱਢੂੰਗੀ।
ਪਰੀ ਆ ਦੇਖ, ਆ ਦੇਖ ਪਰੀ ਆ, ਫੇਰ ਫੇਰ ਲੈ ਆਪਾਂ ਖੋਆ ਕੱਢੀਏ।
ਪਰੀ ਕੀ ਕਰਦਾ ਬਈ?
ਰੀਤ ਖੋਆ ਕੱਢਦਾ ਮੇਰਾ। ਬੱਚਿਆਂ ਨੂੰ ਸਿਖਾਉਂਦੇ ਆ ਭਾਈ ਆਪਾਂ। ਕੱਚਾ। ਹਾਂ, ਕੱਚਾ ਨਹੀਂ ਹੈਗਾ ਜੀ। ਕਾਕੇ ਨੂੰ ਮੈਂ ਫੜ ਲਈ।
ਪਰੀ ਚਲਾ ਰਹੀ ਆ ਬਈ ਖੁਰਚਣਾ। ਕੀ ਕਰਦਾ ਪਰੀਨੀਤ?
ਖੋਆ, ਇਹ ਖੋਆ ਕੱਢਦੀ ਆ ਡੈਡੀ।
ਖੋਆ ਕੱਢਦੀ ਐ?
ਬਰਫੀ ਬਣਾਉਣੀ ਆ।
ਕਿਹੜਾ ਮੂੰਹ ਖਾਊਗਾ? ਇੱਧਰ ਮੂੰਹ ਕਰਕੇ ਦੱਸ ਵੀ ਕਿਹੜਾ ਮੂੰਹ ਖਾਊਗਾ? ਅੱਛਾ, ਪਰੀ ਤਾਂ ਸਾਰੇ ਕੰਮ ਕਰ ਲੈਂਦੀ ਆ ਵੀ ਸਾਡੀ।
ਬਰਫੀ ਬਣਾਵਾਂਗੇ ਗਾਏ।
ਹਾਂ, ਇਹ ਚੱਕ ਲਿਆ, ਕੁੱਪੀ ਚੱਕ ਲਿਆ ਨਾਲੇ। ਤੇਲ ਪਾ ਲਈਏ ਪਹਿਲਾਂ। ਡੈਡੀ ਉਹਨਾਂ ਤਾਂ ਖਾਲੀ ਕਰਕੇ ਖੜਾ ਰੱਖਿਆ ਸੀ। ਛੱਡ ਦੇ।
ਇਤਨਾ।
ਫੜੀ ਕੁੱਪੀ ਫੜ। ਉਰਾਂ ਨੂੰ ਕਰ, ਉਰਾਂ ਨੂੰ।
ਨਾ ਨਾ, ਇੱਕ ਅੱਧੀ ਬੂੰਦ ਡਿੱਗ ਰਹੀ ਹੋਣੀ ਆ।
ਮੰਮਾ ਦੀਦੀ।
ਲੈ ਬਈ, ਆਪਾਂ ਦਾਂਗੇ ਇੰਜਣ ਚ ਸੁੱਕੇ ਵਾਸਤੇ। ਹਾਂ, ਅੰਦਰ ਧਰਿਆ ਸਟੋਰ। ਲੈ ਫੜ।
ਕੱਢ ਬਾਹਰ।
ਫੜ ਆ। ਫੜੀ।
ਆ ਜਾ।
ਚਲੋ ਬਾਈ, ਚੱਲਦੇ ਕਾਲੂ। ਕਰ ਲੋ ਪਰਾਂ। ਮੋਟੇ ਮੋਟੇ।
ਇੱਕ ਬੁੱਗ ਆਇਆ।
ਇਹ ਬੁੱਗ ਨੰਬਰ 1 ਹੈ।
2 ਆ।
ਅੱਛਾ, ਇਹ 2 ਹੈ। 1 ਕਿਹੜਾ? ਅੱਛਾ, 1 ਉਹਦੀ।
ਬੈਕ ਚਲੋ, ਬੈਕ।
ਬੈਕ ਨਹੀਂ ਜਾਂਦਾ ਇਹ ਝੋਟਾ।
ਉਹ ਤੇ ਪਿੱਛੇ ਗਲੀ ਪੀੜੀ ਤੋਂ ਬੈਕ ਜਾਂਦਾ ਤੂੰ ਵੀ।
ਇਹਦਾ ਅੱਗੇ ਜਾਊਗਾ।
ਕੀ ਲੈ ਲੈ ਸਭ। ਰੇੜੀ ਲੈ ਚਲਾ।
ਉਹ ਭੰਡਾਰਾ ਕਰਾਵਾਂਗੇ ਬਾਬੇ ਤੇ।
ਰੇੜੀ ਲੈ ਜਾਓ।
ਰੇੜੀ ਨਹੀਂ, ਜ਼ਿਆਦੇ ਹੋਣਗੇ ਭਾਂਡੇ, ਸਮਾਨ ਜ਼ਿਆਦੇ ਆ। ਹੌਲੀ ਹੌਲੀ ਭਖਣਗੀਆਂ। ਸਾਰਾ ਖੋਲਦੀ, ਥੱਲੋਂ ਕੁੰਡੀਆਂ ਖੋਲਦੀ।
ਉੱਪਰ ਚੱਕ ਕੇ ਪਾ ਦੇ। ਲਓ ਜੀ, ਆਪਾਂ ਆਏ ਸੀ ਗੁਰਦੁਆਰਾ ਸਾਹਿਬ ਭਾਂਡੇ ਲੈਣ ਤੇ ਭਾਂਡੇ ਸਾਰੇ ਲੱਦ ਰਹੇ ਆ ਵੀਰ। ਜ਼ੋਰ ਲਗਾ ਕੇ ਆਹ ਸਾਡੇ ਸਰਪੰਚ ਸਾਹਿਬ ਨੇ।
ਇਹ ਕੱਢ ਉਰੋਂ।
ਬੈਠਾ ਕੋਈ ਨਹੀਂ, ਬਾਅਦ ਚੋਂ ਬਾਲਣ ਤਾਂ ਤਾਰਾਂਗੇ ਪਹਿਲਾਂ।
ਵਿੱਚ ਧਰ, ਵਿੱਚ ਧਰ। ਕਿਹੜਾ ਹੈ ਯਾਰ, ਇੱਕ ਕੰਮ ਦੇ ਟਾਈਮ।
ਪਰਲੇ ਪੈਰ ਕੁੱਟਦਾ।
ਦੇਖੀ।
ਹੈਲੋ। ਉਹ ਕੁਛ ਨਹੀਂ, ਬਹੁਤ ਸਮਾਨ ਲੱਦ ਕੇ ਲੱਦ ਲਿਆ ਗੁਰਦੁਆਰਿਓਂ।
ਉਹਦੇ ਅੰਦਰ ਹੋ ਜਾ, ਅੰਦਰ ਚੱਲ।
ਲਓ ਜੀ, ਬਾਲਣ ਲੱਦ ਰਹੇ ਆ ਰੋਟੀਆਂ ਵਾਲੀਆਂ ਵਾਸਤੇ ਸਵੇਰੇ ਬਾਬੇ ਦੇ।
ਅੰਦਰ ਲੈ ਲਿਆ, ਅੰਦਰ ਵੀ ਲਿਆ, ਚੱਕ ਲੈ।
ਦੋ ਦੋ ਖੁਰਚਣੇ ਚਲਾ ਰਹੇ ਨੇ।
ਫਿਰ ਆਹ ਖੁਰਚਣਾ ਲਾਹੀ ਜਾਂਦਾ ਵਿੱਚ ਆਲੇ ਦੁਆਲੇ। ਇੱਧਰ ਲੱਗਦੀ ਪਈ। ਇੱਧਰ ਚਮਕਾ।
ਖੋਆ ਕੱਢਣਾ ਕਿਹੜਾ ਸੌਖਾ।
ਹੋਰ।
ਦੇਸੀ ਖੰਡ ਪਾਉਂਗੇ?
ਨਾ, ਦੂਜੀ ਪਈ ਹੈ।
ਅੱਛਾ।
ਉੱਥੇ ਖੜਾਏ ਆਉਣੀ ਸੀ ਤੁਸੀਂ।
ਟਰਾਲੀ?
ਗੁਰਦੁਆਰੇ।
ਉਹ ਫਿਰ ਉਰੇ ਉਹ ਬਾਲਣ ਲੱਦਣਾ ਸੀ।
ਕਿੱਥੇ ਖੜਾਤੀ?
ਆਹ
ਆਹ ਲਾਤੀ ਆਪਣੀ ਗੇਟ।
ਅੱਛਾ।
ਆਹ ਤਾਂ ਕੰਮ ਛੇੜਦਾ ਕੋਈ ਰੇ। ਤੁਸੀਂ ਬੁਲਾ ਕੇ ਆਏ ਬਾਬੇ ਦੇ ਗੁਰਦੁਆਰੇ?
ਹਾਂ, ਅਨਾਉਂਸਮੈਂਟ ਕਰਾਤੀ ਸੀ ਵੀ ਸਵੇਰੇ ਭੰਡਾਰਾ।
ਜਲੇਬੀਆਂ ਦਾ ਕਹਿ ਤੀ।
ਹਾਂ।
ਬਾਬਾ ਜੀ ਘੱਟ ਨਹੀਂ ਹੈਗਾ। ਜਾਊਗੀ ਸੰਗਤ।
ਉਹ ਤਾਂ ਆਪਣਾ।